2017 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰਨ ਲਈ ਗੁਟਕਾ ਸਾਹਿਬ ਦੀ ਸਹੁੰ ਖਾਧੀ। ਸਰਕਾਰ ਬਣ ਗਈ। ਕੈਪਟਨ ਸਰਕਾਰ ਨੇ ਐਸਟੀਐਫ ਬਣਾ ਦਿੱਤੀ ਅਤੇ ਦਾਅਵੇ ਕੀਤੇ ਕਿ ਅਸੀਂ ਪੰਜਾਬ ਵਿੱਚ ਨਸ਼ਿਆਂ ਤੇ ਨਕੇਲ ਪਾ ਦਿੱਤੀ ਹੈ। ਪਰ ਕਾਂਗਰਸ ਦੇ ਆਪਣੇ ਹੀ ਵਿਧਾਇਕ ਕੈਪਟਨ ਸਰਕਾਰ ਦੇ ਇਹਨਾਂ ਦਾਅਵਿਆਂ ਦੀਆਂ ਪੋਲਾਂ ਅਕਸਰ ਖੋਲ੍ਹਦੇ ਹੀ ਰਹਿੰਦੇ ਨੇ। ਮੌਕਾ ਸੀ ਪੰਚਾਇਤਾਂ ਨੂੰ ਸਹੁੰਆਂ ਚੁਕਾਉਣ ਦਾ ਅਤੇ ਸਟੇਜ ਤੇ ਮੌਜੂਦ ਸਨ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ। ਮਾਈਕ ਸੰਭਾਲਿਆ ਕਾਂਗਰਸੀ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਅਤੇ ਇੱਕ ਇੱਕ ਕਰਕੇ ਅਫਸਰਾਂ ਦੀਆਂ ਕਰਤੂਤਾਂ ਸਟੇਜ ਤੋਂ ਬਿਆਨ ਕਰਨ ਲੱਗੇ ਅਤੇ ਜੀਰਾ ਨੇ ਇੱਥੋਂ ਤੱਕ ਆਖ ਦਿੱਤਾ ਕਿ ਉਹ ਝੂਠੀ ਸਹੁੰ ਨਹੀਂ ਖਾ ਸਕਦੇ ਅਤੇ ਨਸ਼ਿਆਂ ਤੇ ਸਰਕਾਰ ਦੀ ਨਾਕਾਮੀ ਨੂੰ ਸ਼ਰੇਆਮ ਤੱਥਾਂ ਸਮੇਤ ਉਜਾਗਰ ਕਰਨ ਲੱਗੇ। ਇੱਥੇ ਹੀ ਬਸ ਨਹੀਂ, ਜੀਰਾ ਨੇ ਭਾਸ਼ਣ ਖਤਮ ਕਰਦਿਆਂ ਪੂਰੇ ਪ੍ਰੋਗਰਾਮ ਦਾ ਬਾਈਕਾਟ ਹੀ ਕਰ ਦਿੱਤਾ ਅਤੇ ਸਟੇਜ ਤੋਂ ਚੱਲਦੇ ਬਣੇ।
ਫਤਿਹ ਦਾ ਜਵਾਬ ਫਤਿਹ ਚ ਦਿਆ ਕਰੋ। ਬੋਲੇ ਸੋ ਨਿਹਾਲ। ਇਹ Manpreet Badal ਸਾਹਿਬ, ਮੈਂ ਦੱਸਣਾ ਚਾਹੁੰਦਾ, ਇਹ ਫਤਿਹ ਦਾ ਜਵਾਬ ਫਤਿਹ ਚ ਕਿਉਂ ਨਹੀਂ ਦਿੰਦੇ? ਆ ਪ੍ਰੈਸ ਵਾਲੇ ਵੀਰ ਬੈਠੇ ਆ, ਇਹਨਾਂ ਦਾ ਵੀ ਧੰਨਵਾਦ ਕਰਦਾ। ਬਾਦਲ ਸਾਹਿਬ, 2 ਸਾਲ ਹੋ ਗਏ। ਪਹਿਲਾਂ ਤਾਂ 10 ਸਾਲ ਬਾਦਲਾਂ ਨੇ ਨਿਚੋੜੀ ਰੱਖਿਆ, ਆ 2 ਸਾਲ ਹੋਇਆ ਸਰਕਾਰ ਬਣੀ ਨੂੰ, ਔਰ ਕੈਪਟਨ ਅਮਰਿੰਦਰ ਸਿੰਘ ਜੀ ਨੇ, ਜੋ ਸਾਡੇ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਸਹੁੰ ਖਾਧੀ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰਨਾ ਹੈ, ਪਰ ਬਹੁਤ ਮਾੜੀ ਗੱਲ, ਕਿਉਂਕਿ ਨਸ਼ਾ ਮੁਕਤ ਪੰਜਾਬ ਇਹ ਪਿੰਡਾਂ ਦੇ ਸਰਪੰਚ ਨਹੀਂ ਕਰ ਸਕਦੇ, ਇਹ ਪਿੰਡਾਂ ਦੀਆਂ ਪੰਚਾਇਤਾਂ ਨਹੀਂ ਕਰ ਸਕਦੀਆਂ। ਇਹ ਜਿਹੜੇ ਸਟੇਜ ਤੇ ਬੈਠੇ ਆਲਾ ਅਫਸਰ, ਜਿਹੜੇ ਮਹੀਨਾ ਲੈਂਦੇ ਨੇ, ਉਹ ਸੁਧਰ ਜਾਣ, ਉਹ ਸੁਧਰ ਜਾਣ ਤੇ ਨਸ਼ਾ ਮੁਕਤ ਪੰਜਾਬ ਹੋ ਸਕਦਾ ਹੈ। ਕੈਪਟਨ ਅਮਰਿੰਦਰ ਸਿੰਘ ਜੀ ਦੇ ਕਰਿਆ ਜਾਂ ਆਪਣੇ ਕਰਿਆ ਨਹੀਂ ਹੋਣਾ। ਇਹ ਅਫਸਰ ਸੁਧਰ ਜਾਣ। ਉਹਦਾ ਅੱਜ ਮੈਂ ਵਿਖਾਉਣਾ ਤੁਹਾਨੂੰ ਖੁੱਲ੍ਹਾ ਚਿੱਠਾ ਮੇਰੇ ਜੀਰੇ ਹਲਕੇ ਦਾ। ਸ਼ਰਾਬ ਦਾ ਠੇਕੇਦਾਰ ਜਤਿੰਦਰਪਾਲ ਸਿੰਘ, ਪਿੰਡ ਲੋਕੇ, ਮੇਰੇ ਬੰਦਿਆਂ ਦੇ ਗੋਲੀਆਂ ਵੱਜੀਆਂ ਸ਼ਰੇਆਮ। ਇੱਧਰ ਵੇਖੋ ਬਾਦਲ ਸਾਹਿਬ, ਗੋਲੀਆਂ ਵੱਜੀਆਂ। ਸ਼ਰਾਬ ਦੇ ਠੇਕੇਦਾਰ ਦਾ ਪਰਚੇ ਚੋਂ ਨਾਂ ਕੈਂਸਲ ਤੇ ਕਿਸੇ ਨੇ ਗੇੜਾ ਤੱਕ ਨਹੀਂ ਮਾਰਿਆ। ਕਿਹਨੇ ਕੀਤਾ? ਇਹ ਪੰਜਾਬ ਪੁਲਿਸ ਨੇ ਕੀਤਾ। ਮੇਰੇ ਜੀਰੇ ਹਲਕੇ 'ਚ 89 ਬ੍ਰਾਂਚਾਂ ਚੱਲਦੀਆਂ ਨੇ। ਜੀਰੇ ਵਾਲਿਓ, ਸੱਚੋ ਸੱਚੀ ਦੱਸਿਓ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਨਜਾਇਜ਼ ਬ੍ਰਾਂਚਾਂ ਚੱਲਦੀਆਂ ਨੇ, ਹੱਥ ਖੜ੍ਹੇ ਕਰੋ, ਖੜ੍ਹੇ ਹੋ ਕੇ ਕਿ ਪੁਲਿਸ ਕੁਛ ਨਹੀਂ ਕਰਦੀ। ਪੁਲਿਸ ਵਾਲੇ ਕਹਿੰਦੇ ਜੇ ਮੈਂ ਐਸਐਚਓ ਨੂੰ ਕਹਿੰਦਾ ਤਾਂ ਐਸਐਚਓ ਕਹਿੰਦਾ ਸਾਨੂੰ ਉਤਲਿਆਂ ਦਾ ਦਬਾਅ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਆ ਸਾਹਿਬ, ਬਾਦਲ ਸਾਹਿਬ, ਇੱਕ ਮੇਰੇ ਫਰਮਾਨ ਆ, ਫਰਮਾਨ ਜਿਹਨੂੰ 8-10 ਗਨਮੈਨ ਮਿਲਿਆ, ਕਹਿੰਦੇ ਜੀ ਉਹਨੂੰ ਗਾਉਂਡਰ ਜਿਹੜੇ ਦੂਜੇ ਗੁੰਡੇ ਆ ਉਹਨਾਂ ਤੋਂ ਡਰ ਆ, ਉਹ ਤੋਂ ਵੱਡਾ ਗੁੰਡਾ ਕਿਹੜਾ ਹੋ ਸਕਦਾ? ਅੱਜ ਉਹਨਾਂ ਦੇ ਮੈਂ ਚਿੱਠੇ ਲੈ ਕੇ ਆਇਆ। ਆ ਵੇਖੋ ਜੀ, ਬੋਹੜ ਸਿੰਘ ਸਰਪੰਚ ਆ ਮੇਰਾ, ਇਹਦਾ N50 ਦਾ ਲਾਇਸੈਂਸ ਆ, ਇਹਦਾ ਸ਼ਰਾਬ ਦਾ ਠੇਕੇਦਾਰ ਰਿਹਾ। ਔਰ ਜਿਹਦਾ N50 ਦਾ ਲਾਇਸੈਂਸ ਹੋਵੇ, ਉਹ ਬੰਦਾ ਦੋ ਪੇਟੀਆਂ ਆਪਣੇ ਕੋਲ ਰੱਖ ਸਕਦਾ ਹੈ ਦਾਰੂ ਦਾ, ਪਰ ਇਹਦੇ ਕੋਲੋਂ ਦੋ ਪੇਟੀਆਂ ਨਹੀਂ ਫੜੀਆਂ ਗਈਆਂ। ਔਰ ਸਾਹਿਬ, 8:30 ਵਜੇ ਫਿਰੋਜ਼ਪੁਰ ਕੈਂਟ 'ਚ ਇਹਦੇ ਤੇ ਪਰਚਾ ਹੋ ਰਿਹਾ ਔਰ 9:30 ਵਜੇ ਇਹ ਗਿੱਦੜ ਪਿੰਡੀ ਵਾਲਾ ਪੁਲ ਲੰਘ ਰਿਹਾ। ਮੇਰੇ ਬੰਦੇ ਦਾ ਝੂਠਾ ਪਰਚਾ ਕੈਂਸਲ ਨਹੀਂ ਕੀਤਾ ਗਿਆ, ਉਹਦਾ ਚਲਾਨ ਪੇਸ਼ ਕਰਤਾ। ਔਰ ਕੈਂਸਲ ਕਿਹਨਾਂ ਦਾ ਕੀਤਾ? ਆ ਵਿਖਾਉਣਾ। ਆ ਫਰਮਾਨ ਸਿੰਘ ਤੇ ਪਰਚਾ ਕੈਂਸਲ, FIR number ਵੇਖ ਲਓ। ਉਸ ਤੋਂ ਬਾਅਦ ਮੁਕੱਦਮਾ ਨੰਬਰ 126, ਫਰਮਾਨ ਸਿੰਘ, ਕਹਿੰਦੇ ਜੀ ਗਲਤ ਪਰਚਾ ਕੈਂਸਲ। ਉਸ ਤੋਂ ਬਾਅਦ ਆ ਪਰਚਾ ਜੀ 171 ਨੰਬਰ, ਇਹ ਨੋਨੀ ਤੇ ਮਿੰਨੇ ਤੇ ਜਿੰਦੂ ਤੇ, ਕਹਿੰਦੇ ਜੀ ਇਹ ਵੀ ਕੈਂਸਲ। ਉਸ ਤੋਂ ਬਾਅਦ ਕਹਿੰਦੇ ਜੀ ਐਕਸਾਈਜ਼ ਨੇ ਇੱਕ ਪਰਚਾ ਦਿੱਤਾ, 4486 ਪੇਟੀਆਂ ਇਹਨਾਂ ਦੀਆਂ ਫੜੀਆਂ ਗਈਆਂ। 5 ਮਿੰਟ ਮੈਨੂੰ ਦੇ ਦਿਓ ਜੀ, 5 ਮਿੰਟ। ਭਾਈ ਜੀ, ਮੈਂ ਸੱਚ ਬੋਲਦਾ, ਮੈਨੂੰ ਲੋਕਾਂ ਨੇ ਐਮਐਲਏ ਬਣਾਇਆ, ਮੇਰਾ ਸੱਚ ਕੋਈ ਦਬਾ ਨਹੀਂ ਸਕਦਾ। ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ, ਜਿੱਥੇ ਇਹਨਾਂ ਨੂੰ ਸਹੁੰਆਂ ਖਵਾ ਦਿਓ ਤੇ ਆਪ ਘਰ ਭਰੀ ਚਲੋ, ਇਹੋ ਜਿਹੀਆਂ ਸਹੁੰਆਂ ਦੀ ਲੋੜ ਨਹੀਂ ਸਾਨੂੰ। ਆਹ ਮੁਕੱਦਮਾ ਨੰਬਰ 54 18 ਦਾ 18 ਦਾ, 4486 ਪੇਟੀਆਂ ਤਰਨ ਤਾਰਨ ਪੁਲਿਸ ਨੇ ਫੜੀਆਂ। ਪਰਚਾ ਨਹੀਂ ਕੈਂਸਲ ਹੋਇਆ, ਪਰਚਾ ਤਰਨ ਤਾਰਨ ਵਾਲਿਆਂ ਨੇ ਕੀਤਾ। ਮੁਕੱਦਮਾ ਨੰਬਰ 13 18 ਦਾ, 1160 ਪੇਟੀਆਂ ਅੱਜ ਵੀ ਜੀਰੇ ਥਾਣੇ ਪਈਆਂ ਨੇ, ਪਰਚਾ ਕੈਂਸਲ। ਉਸ ਤੋਂ ਬਾਅਦ ਆ ਮੇਰਾ ਇੱਕ ਬੰਦਾ, ਉਹਦੇ ਤੋਂ ਚਾਰ ਬੋਤਲਾਂ ਦਾਰੂ ਦੀਆਂ ਫੜੀਆਂ ਗਈਆਂ ਸੋਢੀ ਵਾਲੇ ਪਿੰਡ ਦਾ, ਉਹਦੇ ਤੇ ਸੋਢੀ ਵਾਲੇ ਪਿੰਡ ਪਰਚਾ ਨਹੀਂ ਦਿੱਤਾ। ਫਿਰੋਜ਼ਪੁਰ ਕੈਂਟ ਲੈ ਕੇ ਚਾਰ ਪੇਟੀਆਂ ਪਈਆਂ, ਉਹਦਾ ਪਰਚਾ ਕੈਂਸਲ ਨਹੀਂ ਕੀਤਾ, ਦਰਖਾਸਤ ਤੱਕ ਨਹੀਂ ਮਾਰਕ ਕੀਤੀ। ਔਰ ਜਿਹੜਾ ਦੂਜਾ ਸੀ ਆ ਫਰਮਾਨ ਸਿੰਘ, ਆ ਡੋਡੇ ਨੂੰ ਜਾਣਦਾ, ਡੋਡੇ ਨੂੰ, ਠੇਕੇਦਾਰ ਨੂੰ, ਅਬੋਹਰ ਵਾਲੇ ਨੂੰ, ਉਹਦਾ ਭਤੀਜਾ ਵੀ ਫੜਿਆ ਗਿਆ।
2035 ਫਿਰੋਜ਼ਪੁਰ ਫੜੀ ਗਈ, ਫਿਰੋਜ਼ਪੁਰ ਪਰਚਾ ਇਹ ਵੀ ਕੈਂਸਲ। ਆ ਆਈਜੀ ਸਾਹਿਬ ਦੀ ਰਿਸ਼ਤੇਦਾਰੀ ਆ ਪਿੰਡ ਲੱਖੇ ਵਾਲੀ ਚ, ਆ ਲੱਖੇ ਵਾਲੀ ਚ ਆ ਤਾਜੀ ਤਾਜੀ ਰਿਸ਼ਤੇਦਾਰੀ ਪਈ ਇਹਨਾਂ ਦੀ। ਉੱਥੇ ਵੀ ਸੁਣ ਲਓ, ਸਾਡਾ ਜਿਹੜਾ ਯੂਥ ਕਾਂਗਰਸ ਦਾ ਮੁੰਡਾ, ਉਹ ਅੱਜ ਵੀ ਬਠਿੰਡੇ ਹਸਪਤਾਲ ਦੇ ਵਿੱਚ ਦਾਖਲ ਪਿਆ ਹੈ, ਮਰਨਾਊ ਪਿਆ ਹੈ। ਔਰ ਐਮਐਲਏ ਕਹਿੰਦੇ ਜੇ ਕਿਸੇ ਦੂਜੇ ਹੱਥ ਨਾਲ ਚਿੱਤ ਦਖਲਅੰਦਾਜ਼ੀ ਦਵੇ ਤੇ ਉਹ ਚੰਗੀ ਨਹੀਂ ਹੁੰਦੀ। ਆਈਜੀ ਜਿੱਥੇ ਮਰਜ਼ੀ ਦਿੱਤੀ ਜਾਵੇ, ਉਹ ਬਹੁਤ ਚੰਗੀ ਹੈ। ਵੇਖੋ, ਉਸ ਵਿਅਕਤੀ ਜਸਕਰਨ ਸਿੰਘ ਪੁੱਤਰ ਅੰਗਰੇਜ਼ ਸਿੰਘ, ਰੂਪਕਰਨ ਸਿੰਘ ਅੰਗਰੇਜ਼ ਸਿੰਘ, ਐਸਐਚਓ ਲਿਖ ਰਿਹਾ, ਕਹਿੰਦਾ ਇਹ ਮੌਕੇ ਤੇ ਨਹੀਂ ਸੀ, ਇਹ ਪਰਚੇ ਚੋਂ ਬਾਹਰ, FIR 'ਚ ਲਿਖਿਆ। ਇੱਕ ਫਿਰੋਜ਼ਪੁਰ ਦਾ ਮੁਕੱਦਮਾ ਨੰਬਰ 119, 25,170 ਬੋਤਲਾਂ ਫੜੀਆਂ, ਮੁਕੱਦਮਾ ਕੈਂਸਲ। ਮੈਨੂੰ ਦੱਸੋ, ਸਹੁੰ ਕਿਹੜੀ ਗੱਲ ਦੀ ਖਾਣੀ ਹੈ? ਸਾਨੂੰ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਔਰ ਜਿੰਨੇ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਕਰ ਸਕਦੇ। ਔਰ ਮੈਂ ਬਾਦਲ ਸਾਹਿਬ ਦੱਸਣਾ ਚਾਹੁੰਦਾ, ਇਹ 35 ਸਾਲਾਂ ਦੇ ਮੁੰਡੇ ਨੂੰ ਜੀਰੇ ਵਾਲਿਆਂ ਨੇ ਐਮਐਲਏ ਬਣਾਇਆ। ਉਹ ਜੀਰੇ ਵਾਲਿਓ, ਖੜੇ ਹੋ ਕੇ ਦੱਸੋ, ਕੋਈ ਇੱਕ ਬੰਦਾ ਕਹੇ ਜੇ ਐਮਐਲਏ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਹੁਣੇ ਅਸਤੀਫਾ ਦੇ ਦਿਆਂਗਾ। ਕੋਈ ਇੱਕ ਬੰਦਾ ਕਹਦੇ, ਕੋਈ ਇੱਕ ਬੰਦਾ ਕਹਦੇ। ਮੈਨੂੰ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਇਹਨਾਂ ਨੇ ਨਹੀਂ ਪਾਉਣੀਆਂ। ਔਰ ਮੇਰੀ ਗੱਲ ਸੁਣ ਲਓ ਜੀਰੇ ਵਾਲਿਓ, ਤੁਸੀਂ ਸਹੁੰ ਖਾ ਕੇ ਆਇਓ, ਸਹੁੰ ਖਾ ਕੇ ਆਇਓ, ਪਰ ਮੈਂ ਭਰਾਓ ਇਸ ਸਟੇਜ ਤੇ ਨਹੀਂ ਖੜ ਸਕਦਾ। ਮੈਂ ਆਪਦੇ ਜਜ਼ਬਾਤ ਰੱਖਣੇ ਸੀ। ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ। ਮੈਂ ਸਹੁੰ ਦਾ ਬਾਈਕਾਟ ਕਰਦਾ। ਬਹੁਤ ਬਹੁਤ ਧੰਨਵਾਦ ਜੀ। 25,170 ਬੋਤਲਾਂ ਫੜੀਆਂ, ਮੁਕੱਦਮਾ ਕੈਂਸਲ। ਮੈਨੂੰ ਦੱਸੋ, ਸਹੁੰ ਕਿਹੜੀ ਗੱਲ ਦੀ ਖਾਣੀ ਹੈ? ਸਾਨੂੰ ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਔਰ ਜਿੰਨੇ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ 'ਚ ਨੇ, ਅਸੀਂ ਨਸ਼ਾ ਮੁਕਤ ਪੰਜਾਬ ਨਹੀਂ ਕਰ ਸਕਦੇ। ਔਰ ਮੈਂ ਬਾਦਲ ਸਾਹਿਬ ਦੱਸਣਾ ਚਾਹੁੰਦਾ, ਇਹ 35 ਸਾਲਾਂ ਦੇ ਮੁੰਡੇ ਨੂੰ ਜੀਰੇ ਵਾਲਿਆਂ ਨੇ ਐਮਐਲਏ ਬਣਾਇਆ। ਉਹ ਜੀਰੇ ਵਾਲਿਓ, ਖੜੇ ਹੋ ਕੇ ਦੱਸੋ, ਕੋਈ ਇੱਕ ਬੰਦਾ ਕਹੇ ਜੇ ਐਮਐਲਏ ਨੇ ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ, ਹੁਣ ਅਸਤੀਫਾ ਦੇ ਦਿਆਂਗਾ। ਕੋਈ ਇੱਕ ਬੰਦਾ ਕਹੇ, ਕੋਈ ਇੱਕ ਬੰਦਾ ਕਹੇ। ਮੈਨੂੰ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਇਹਨਾਂ ਨੇ ਨਹੀਂ ਪਾਉਣੀਆਂ। ਔਰ ਮੇਰੀ ਗੱਲ ਸੁਣ ਲਓ ਜੀਰੇ ਵਾਲਿਓ, ਤੁਸੀਂ ਸਹੁੰ ਖਾ ਕੇ ਆਇਓ, ਸਹੁੰ ਖਾ ਕੇ ਆਇਓ, ਪਰ ਮੈਂ ਭਰਾਓ ਇਸ ਸਟੇਜ ਤੇ ਨਹੀਂ ਖੜ ਸਕਦਾ। ਮੈਂ ਆਪਦੇ ਜਜ਼ਬਾਤ ਰੱਖਣੇ ਸੀ। ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ। ਮੈਂ ਸਹੁੰ ਦਾ ਬਾਈਕਾਟ ਕਰਦਾ। ਬਹੁਤ ਬਹੁਤ ਧੰਨਵਾਦ ਜੀ।